ਉਹ ਪੜ੍ਹੀਆਂ ਲਿਖੀਆਂ ਹੋ ਕੇ ਵੀ, ਪੜ੍ਹੀਆਂ ਲਿਖੀਆਂ ਹੋ ਕੇ ਆਪਣਾ ਆਪ ਦਿਖਾਉਂਦੀਆਂ ਆ, ਕੀ ਗੱਲ ਉਹ ਕੰਮ ਨਹੀਂ ਕਰ ਸਕਦੀਆਂ? ਜਿਹੜੇ ਸਾਨੂੰ ਅੱਜ ਪੁਲਿਸ ਦੀਆਂ ਉਹਨਾਂ ਨੂੰ ਸੁਰੱਖਿਆ ਦੇਣ ਦੀਆਂ ਆ, ਉਹਨਾਂ ਨੂੰ ਅੰਦਰ ਵਾੜ ਵਾੜ ਕੇ ਉਹਨਾਂ ਨੂੰ ਕਹਿੰਦੇ ਵੀਡੀਓ ਬਣਾਓ, ਕੀ ਗੱਲ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਤੇ ਤੁਸੀਂ ਆਪਣੀਆਂ ਸਰਕਾਰੀ ਨੌਕਰੀਆਂ ਕਿਤੇ ਮਿਲ ਜਾਣ ਉਹਨਾਂ ਨੂੰ, ਕਿਤੇ ਉਹਨਾਂ ਨੂੰ ਕੰਮ ਮਿਲ ਜਾਣ ਉਹਨਾਂ ਨੂੰ, ਕਿਤੇ ਉਹਨਾਂ ਨੂੰ ਕੰਮ ਦਿਓ, ਕਿਤੇ ਉਹਨਾਂ ਨੂੰ ਧੰਦਾ ਦਿਓ ਕਿ ਉਹ ਆਪਣਾ ਕੰਮ ਕਰ ਸਕਣ, ਕੰਮ ਕਰਕੇ ਆਪਣਾ ਘਰ ਪਰਿਵਾਰ ਪਾਲ ਸਕਦੀਆਂ ਨੇ। ਕਿਉਂ ਨਹੀਂ ਪਾਲ ਸਕਦੀਆਂ?
देखने ने थाईलैंड का वीजा थोड़ी हूँ, जो हर किसे ने अच्छा लागू रह मैं पीसा थोड़ी हूँ।
ਗੱਲ ਆਪਣਾ ਆਪ ਦਿਖਾ ਕੇ ਹੀ ਰੋਟੀ ਕਮਾਈ ਜਾਂਦੀ ਹੈ, ਉੱਦਾਂ ਰੋਟੀ ਨਹੀਂ ਕਮਾਈ ਜਾਂਦੀ। ਹੋਰ ਕੰਮ ਥੋੜ੍ਹੇ ਆ ਰੋਟੀ ਕਮਾਉਣ ਨੂੰ। ਰੱਬ ਨੇ ਜੇ ਤੁਹਾਨੂੰ ਸੋਹਣਾਪਨ ਦਿੱਤਾ ਆ, ਤੁਹਾਨੂੰ ਪੜ੍ਹਾਈ ਲਿਖਾਈ ਦਿੱਤੀ ਆ, ਜੇ ਤੁਹਾਨੂੰ ਰੱਬ ਨੇ ਸਾਰਾ ਕੁਝ ਦੇ ਹੀ ਦਿੱਤਾ ਆ, ਤਾਂ ਤੁਸੀਂ ਉਹਦਾ ਕਿਉਂ ਗਲਤ ਇਸਤੇਮਾਲ ਕਰਦੇ ਹੋ? ਵੀ ਇੱਦਾਂ ਦਿਆਂ ਨਿਆਣਿਆਂ ਦੇ ਨਾਲੋਂ ਬੰਦਾ ਬੇਔਲਾਦ ਚੰਗਾ ਆ। ਇੱਦਾਂ ਦੀਆਂ ਮਾੜੀਆਂ ਧੀਆਂ ਨਾਲੋਂ ਬੰਦਾ ਬੇਔਲਾਦ ਚੰਗਾ ਹੋਣਾ ਚਾਹੀਦਾ ਆ। ਲੋਕਾਂ ਨੇ ਬਹੁਤ ਕਮੈਂਟ ਕਰਨੇ ਆ ਵੀ ਤੂੰ ਇੱਦਾਂ ਕਿਉਂ ਕਹਿੰਦੀ ਆ। ਮੈਂ ਕਹਿੰਦੀ ਆ ਕਿਉਂਕਿ ਅੱਜ ਕੱਲ੍ਹ ਕੋਈ ਵੀ ਜਾਂਦਾ ਆ ਨਾ, ਉਹਦਾ ਮਾੜਾ ਜਿਹਾ ਕੱਪੜਾ ਤਾਂ ਹੋਊਗਾ ਨਾ, ਤਾਂ ਉਹ ਚੀਜ਼ ਨੂੰ ਲੋਕਾਂ ਨੇ ਫਟਾ ਦੇਣੀ ਵੇਖਣਾ ਆ। ਉਹਨੂੰ ਲੋਕਾਂ ਨੇ ਮਿੰਟੋ ਮਿੰਟੀ ਵੀਡੀਓ ਬਣਾਉਣ ਲੱਗ ਪੈਣੇ। ਤੇ ਜੇ ਕੋਈ ਚੰਗਾ ਕੰਮ ਕਰਦਾ, ਉਹਦੀ ਕਦੀ ਵੀਡੀਓ ਨਹੀਂ ਕਿਸੇ ਨੇ ਬਣਾਈ, ਉਹਨੂੰ ਕਦੇ ਨਹੀਂ ਕਿਸੇ ਨੇ ਸ਼ਾਬਾਸ਼ ਦਿੱਤੀ, ਹਾਂ ਵੀ ਤੂੰ ਚੰਗਾ ਕੰਮ ਕਰਨਾ ਆ।
ਜੇ ਤੂੰ ਨੈਣਾਂ ਵਾਲੇ ਵਾਰ ਨਾਲ ਕਰਦੀ ਸ਼ਿਕਾਰ ਤੇ ਸ਼ਿਕਾਰੀ ਅਸੀਂ ਕਿਹੜੇ ਘੱਟ ਆਂ।
ਸਾਡੇ ਸਮਾਜ 'ਚ ਅੱਜ ਦੀਆਂ ਕੁੜੀਆਂ ਨੇ ਇੱਕ ਕੰਮ ਫੜ ਲਿਆ, ਸੋਸ਼ਲ ਮੀਡੀਆ 'ਤੇ ਨੱਚ ਲਓ, ਟੱਪ ਲਓ, ਇੱਧਰੋਂ ਕੱਪੜੇ ਚੱਕ ਲਓ, ਇੱਧਰੋਂ ਕੱਪੜੇ ਚੱਕ ਲਓ। ਸ਼ਰਮ ਕਰੋ, ਥੋੜ੍ਹੀ ਬਾਹਲੀ ਸ਼ਰਮ ਕਰੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਜਨਾਨੀ ਜਾਤ ਨੂੰ ਕਿਉਂ ਬੇਸ਼ਰਮ ਕੀਤਾ ਪਿਆ? ਜਦੋਂ ਬੰਦਾ ਮਰਦਾ ਹੈ ਨਾ, ਮਰਨ ਦੇ ਟਾਈਮ ਚੰਗਿਆਈ ਬੁਰਿਆਈ ਉਸ ਟਾਈਮ ਲੋਕੀ ਮਰਨ 'ਤੇ ਦੇ ਦਿੰਦੇ ਆ। ਜਿੰਨਾ ਮਰਜ਼ੀ ਪੈਸਾ ਕਮਾ ਲਓ, ਜਦੋਂ ਤੁਸੀਂ ਮਰੋਗੇ ਨਾ, ਤੁਹਾਡਾ ਸੰਸਕਾਰ ਹੋਊਗਾ, ਤੁਹਾਡੇ ਪਿੱਛੇ ਚਾਰ ਬੰਦੇ ਜਾਣਗੇ ਨਾ, ਤਾਂ ਲੋਕਾਂ ਨੂੰ ਪਤਾ ਲੱਗੂ ਇਹ ਬੰਦੇ ਨੇ ਚੰਗੇ ਕੰਮ ਕੀਤੇ ਆ। ਤੇ ਜੇ ਤੁਹਾਡੇ ਪਿੱਛੇ ਲੋਕੀ ਮਰੇ ਦੇ ਵੀ ਜਾਣ ਡਏ ਆ ਨਾ, ਲੋਕੀ ਤੁਹਾਨੂੰ ਮਰੇ ਨੂੰ ਵੀ ਛਿੱਤਰ ਮਾਰਨਗੇ ਵੀ ਫਿੱਟੇ ਮੂੰਹ ਇਹੋ ਜਿਹੇ ਜੀਣ ਖੂਨ ਕੀ ਤੇਰੇ ਤੁੜਿਆ ਸੀ, ਵੀ ਆਹ ਕੁਛ ਗੰਦ ਪਾ ਕੇ ਦੁਨੀਆ ਤੋਂ ਜਾਣਾ ਸੀ ਤੂੰ। ਮਰਨ ਲੱਗੇ ਨੂੰ ਵੀ ਲੋਕੀ ਮਰਨ ਨਹੀਂ ਦਿੰਦੇ ਫੇਰ ਚੱਜ ਨਾਲ।
ਮੰਨ ਮੇਰਾ ਮਹਿੰਦੀ ਕਲੀ, ਉਮਰ ਮੇਰੀ 18 ਹੋਣੇ ਚਲੀ, ਹਟਾ ਦੇ ਛਿਲਕਾ ਤੂੰ।
ਕਮਲ ਕੌਰ ਦੇ ਨਾਲ ਵੇਲੇ ਉਦੋਂ ਕੀ ਕਹਿੰਦੇ ਹੁੰਦੇ ਸੀ ਜੀ, ਇਹਦੀ ਰੋਟੀ ਰੋਜੀ, ਕਿੰਨਿਆਂ ਨੇ ਕਿਹਾ ਜੀ ਉਹਦੀ ਤੇ ਵਿਚਾਰੀ ਦੀ ਰੋਟੀ ਰੋਜੀ, ਵਿਚਾਰੀ ਕਿੱਧਰੋਂ ਸੀ ਉਹ? ਮਰਨ ਦੇ ਟਾਈਮ ਸੋਸ਼ਲ ਮੀਡੀਆ ਤੇ ਉਹਦੇ ਲੱਖਾਂ ਵਿਊ ਸੀ, ਲੱਖਾਂ ਹੀ ਉਹਨੂੰ ਲੋਕਾਂ ਨੇ ਪੈਸੇ ਡਿੱਗਣ ਡਏ ਸੀ, ਉਹਦੇ ਬੈਂਕ ਕਾਲੇ ਹੋ ਗਏ ਉਹਦੇ। ਮਰਨ ਦੇ ਟਾਈਮ ਵੀ ਲੋਕਾਂ ਨੇ ਉਹਨੂੰ ਨਹੀਂ ਛੱਡਿਆ, ਲੋਕਾਂ ਨੇ ਉਦੋਂ ਵੀ ਚੱਲਣ ਦੇ ਉਹਦੇ ਵਿਊ ਵਧਣ ਦੇ, ਹਨਾ। ਤੇ ਮਰਨ ਦੇ ਟਾਈਮ ਉਹਦੇ ਕੀ ਚਾਰ ਜਣੇ ਨਾਲ ਸੀ, ਕਿਸੇ ਨੇ ਉਹਨੂੰ ਕੀ ਐਂਬੂਲੈਂਸ ਨੇ ਨਹੀਂ ਚੱਕਿਆ, ਬਲਕਿ ਸਾਡਾ ਐਂਬੂਲੈਂਸ ਵਾਲਿਆਂ ਦਾ ਕੰਮ ਆ ਵੀ ਮਰਿਆ ਨੂੰ ਚੱਕ ਲਓ, ਉਹਨੂੰ ਕੋਈ ਐਂਬੂਲੈਂਸ ਵਾਲਾ ਵੀ ਨਹੀਂ ਸੀ ਚੱਕਦਾ ਪਿਆ। ਤੁਸੀਂ ਸੋਚ ਲਓ ਕਿੰਨੀ ਕੁ ਔਕਾਤ ਦੀ ਮਾਲਕ ਸੀ ਉਹ। ਅੱਜ ਲੋਕਾਂ ਨੇ ਬੜੇ ਸਵਾਲ ਚੱਕਣੇ ਆ, ਕੀ ਔਕਾਤ ਸੀ ਉਹਦੀ? ਤੂੰ ਮਰੀ ਹੈ, ਤੈਨੂੰ ਮਰੀ ਨੂੰ ਕਿਸੇ ਨੇ ਹੱਥ ਨਹੀਂ ਪਾਇਆ, ਹਨਾ। ਸਵਾ ਤੈਨੂੰ ਤੇਰੀ ਮਾਂ ਜੰਮਣ ਵਾਲੀ, ਕੀ ਉਹਨੇ ਫੇਰ ਕੀ ਕਮਾਇਆ ਤੇ ਕੀ ਖਾਧਾ, ਕੀ ਖੱਟਿਆ ਦੁਨੀਆ ਤੋਂ ਉਹਨੇ? ਮਾਫੀ ਕੀ ਮੰਗੀ ਉਹਨੇ? ਮਾਫੀ ਮੰਗ ਕੇ ਵੀ ਉਹਨੂੰ ਅੱਜ ਉਹ ਅੰਦਰ ਵੀ ਰਹਿ ਕੇ, ਬਾਹਰ ਪੁਲਿਸ ਵਾਲੇ ਲੱਗੇ ਆ, ਉਹ ਬੰਨੇ ਪਏ ਆ ਪੁਲਿਸ ਵਾਲੇ। ਕੋਈ ਕੰਮ ਕਰਦੀ ਆ ਅੰਦਰ? ਕੋਈ ਉਹ ਬਿਜ਼ਨਸਮੈਨ ਆ? ਕੋਈ ਉਹ ਕਿਤੇ ਬਹੁਤ ਵੱਡਾ ਕੰਮ ਕਰਨ ਡਈ ਆ, ਸਟਾਰ ਆ, ਜਿਹਨੂੰ ਵੀ ਅੰਦਰ ਵੜ ਕੇ ਵੀ ਉਹ ਵੀਡੀਓ ਤੇ ਫੇਰ ਪਾਉਣ ਡਈ ਆ, ਜੋ ਕਿਸੇ ਨੇ ਕਰਨਾ ਕਰ ਲੋ, ਜੋ ਕਿੱਦਾਂ ਕਰ ਲੋ ਕਰ ਲੋ, ਅੱਗੋਂ ਧਮਕੀਆਂ ਦਿੰਦੀ ਆ। ਤੇ ਫਿਰ ਗਲਤੀ ਇੱਥੇ ਕਿਹਦੀ? ਸਾਡੀਆਂ ਸਰਕਾਰਾਂ ਦੀ ਗਲਤੀ ਹੈ ਜਿਹੜੀਆਂ ਨੂੰ ਪੁਲਿਸਾਂ ਦਿੰਦੇ ਆ। ਇਦਾਂ ਦੇ ਨੂੰ ਤਾਂ ਉਦੋਂ ਹੀ ਮਾਰ ਦੇਣਾ ਚਾਹੀਦਾ ਹਰਾਮ ਦੀਆਂ ਨੂੰ। ਮੇਰੇ ਕੋਲ ਗਾਲਾਂ ਸੁਣਦੇ ਆ ਫਿਰ।
ਸ਼ਰਮ ਆਉਂਦੀ ਆ, ਸ਼ਰਮ ਸਾਨੂੰ ਆਉਂਦੀ ਆ। ਤੇ ਜਿਹੜੀਆਂ ਫੋਨਾਂ ਤੇ ਬਹਿ ਬਹਿ ਕੇ ਵੀਡੀਓ ਕਰਨੀਆਂ, ਉਹ ਫਲਾਣਿਆ ਤੂੰ ਮੇਰੇ ਸਾਹਮਣੇ ਤੇ ਆ, ਮੈਂ ਤੈਨੂੰ ਇਹ ਦੱਸਾਂ, ਉਹ ਤੇਰੀ ਮਾਂ ਹੋਊਗੀ, ਉਹ ਤੇਰੀ ਭੈਣ ਹੋਊਗੀ, ਇੰਨਾ ਗੰਦ ਬਕਣਗੀਆਂ, ਉਹਨਾਂ ਨੂੰ ਸ਼ਰਮ ਹੀ ਹੈ ਨਹੀਂ ਵੀ ਅਸੀਂ ਕਰਦੀਆਂ ਕੀ ਆ ਪਈਆਂ ਤੇ ਅਸੀਂ ਗਾਲਾਂ ਕਿਹੜੀ ਗੱਲੋਂ ਕੱਢਣ ਡੀਆਂ। ਤੁਸੀਂ ਚੰਗਾ ਕੰਮ ਕਰਨ ਡਈਆਂ ਉਹ। ਮੈਂ ਤਾਂ ਇਹ ਕਹਿੰਦੀ ਜਿਹੜੀਆਂ ਮਾਫੀ ਮੰਗਣ ਆਉਂਦੀਆਂ ਉਹਨੂੰ ਮਾਫੀ ਦੇ ਟਾਈਮ ਉੱਥੇ ਠੋਕ ਦਿਓ। ਮੈਂ ਤਾਂ ਸਿੱਧਾ ਕਹਿੰਦੀ ਆ, ਮੈਂ ਬਾਬੇ ਨੂੰ ਕਹਿੰਦੀ ਆ ਵੀ ਜਦੋਂ ਇਦਾਂ ਦੇ ਜਨਾਨੀਆਂ ਆਉਂਦੀਆਂ, ਤੁਸੀਂ ਸੋਚ ਲਓ ਨਾ ਸੁਧਰਨਾ ਨਹੀਂ, ਵਿਗੜੇ ਕਦੀ ਨਹੀਂ ਸੁਧਰੇ, ਆਦੜੀਆਂ ਸਵਾਦੜੀਆਂ ਜਾਣ ਸਿਰਾਂ ਦੇ ਨਾਲ। ਉਹਨਾਂ ਨੇ ਨਹੀਂ ਸੁਧਰਨਾ ਕਿਉਂਕਿ ਉਹਨਾਂ ਦੇ ਰਚ ਗਈ ਹੁੰਦੀ ਇਹ ਗੱਲ। ਉਹਨਾਂ ਨੂੰ ਮਿਹਨਤ ਦੀ ਖਾਣੀ ਔਖੀ ਆ, ਉਹਨਾਂ ਨੂੰ ਪੂਰੇ ਕੱਪੜੇ ਪਾਣੇ ਔਖੇ ਆ। ਜਿਹੜੀਆਂ ਅੱਧ ਨੰਗੀਆਂ ਰਹਿਣੀਆਂ, ਪੂਰੀਆਂ ਨੰਗੀਆਂ ਰਹਿਣੀਆਂ, ਗਿੱਝ ਗਈਆਂ ਹੋਣ ਨਾ, ਉਹਨਾਂ ਨੂੰ ਤਾਂ ਫਿਰ ਬੰਦਾ ਟਿਕਾਣੇ ਹੀ ਲਾ ਦੇ। ਇਹੀ ਆ ਮੈਂ ਤੇ ਕਹਿੰਦੀ ਆ ਵੀ ਜਿਹੜੀਆਂ ਨੇ ਇੰਨੀ ਆਖਰ ਚੱਕੀ ਆ ਨਾ। ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹਿੰਦੀ ਆ ਕਿ ਤੁਹਾਡੇ ਮਾਂ ਪਿਓ ਨੇ ਤੁਹਾਨੂੰ ਵਿਸ਼ਵਾਸ ਕਰਕੇ ਦੇਸੋਂ ਪਰਦੇਸਾਂ 'ਚ ਭੇਜਿਆ ਏ, ਤੁਹਾਨੂੰ ਬਾਹਰ ਕੰਮ ਕਰਨ ਨੂੰ ਛੱਡਿਆ ਏ, ਤੇ ਤੁਸੀਂ ਇਹ ਕੰਮ ਕਿਹੜਾ ਫੜਿਆ? ਤੁਸੀਂ ਮਿਹਨਤ ਕਰੋ।
ਸਾਰਾ ਸ਼ਹਿਰ ਮੇਰੇ ਪਿੱਛੇ ਬਿੱਲੋ ਤੇ ਮੈਂ ਤੇਰੇ ਪਿੱਛੇ ਫਿਰਦਾ ਨਹੀਂ।
ਨਹੀਂ, ਉਹ ਗਿਆਨ ਤੇ ਉਹਨੇ ਕਹਿ ਤਾ, ਗਿਆਨ ਦਿੰਦੇ ਆ ਤੈਨੂੰ, ਤਾਂ ਤੂੰ ਗਿਆਨ ਵਾਲੇ ਕੰਮ ਕਰ। ਤੂੰ ਕੰਮ ਵੀ ਤੇ ਕਿਹੜੇ ਕਰਨ ਡਈ ਐ? ਜੇ ਤੇਰੇ ਘਰ ਕਿਸੇ ਨੇ ਰੋਟੀ ਨਹੀਂ ਪਾਈ ਤਾਂ ਤੂੰ ਆਹ ਕੰਮ ਕਰਕੇ ਰੋਟੀ ਪਾਣੀ ਆ? ਤੂੰ ਮਿਹਨਤ ਕਰਕੇ ਰੋਟੀ ਪਾ, ਤੂੰ ਮਿਹਨਤ ਕਰ, ਮਿਹਨਤ ਦੀ ਤੈਨੂੰ ਰੋਟੀ ਮਿਲੂਗੀ ਕਿ ਤੈਨੂੰ ਆਪਣੇ ਨੰਗ ਪੁਣੇ ਦੀ ਰੋਟੀ ਮਿਲਣੀ ਹੈ? ਨੰਗ ਪੁਣੇ ਦੀ ਰੋਟੀ ਜ਼ਿਆਦਾ ਨਹੀਂ ਮਿਲਦੀ। ਹੱਥੀਂ ਕਰਕੇ ਵੇਖੋ, ਨਾ ਕਿ ਫੋਨਾਂ ਤੇ ਡਿੰਗੇ ਸਿੱਧੇ ਕਰਕੇ ਵੇਖੋ। ਤੁਸੀਂ ਇੱਧਰੋਂ ਆਈਆਂ ਤਾਂ ਨੱਚ ਲਿਆ, ਇੱਧਰੋਂ ਆਈਆਂ ਤਾਂ ਨੱਚ ਲਿਆ, ਤੇ ਫੋਨਾਂ ਤੇ ਵੀਡੀਓ ਬਣਾ ਕੇ ਪਾ ਲੀਆਂ ਤੇ ਪੈਸੇ ਉੱਦਾਂ ਦੇ ਸਾਡੇ ਛਦਾਈ ਜਿਹੜੇ ਪਾਣ ਵਾਲੇ ਪੈਸੇ ਉਹਨਾਂ ਨੂੰ, ਜਿਹੜੇ ਉਹਨਾਂ ਨੂੰ ਵਿਊ ਦੇਣ ਵਾਲੇ, ਉਹ ਵੀ ਤੇ ਫਿਰ ਉੱਦਾਂ ਦੇ। ਮੈਂ ਤਾਂ ਉਹਨਾਂ ਨੂੰ ਵੀ ਇਸ ਚੀਜ਼ ਨੂੰ ਗਿਣਨੀ ਆ ਉਹ ਇੱਦਾਂ ਦੀਆਂ ਨੂੰ ਤਾਂ ਤੁਸੀਂ ਉੱਦਾਂ ਹੀ ਨਾ ਵੇਖੋ।
ਸੋਸ਼ਲ ਮੀਡੀਆ ਦੇ ਉੱਪਰ ਗੰਦ ਪਾਉਣ ਵਾਲੀਆਂ ਪੰਜਾਬਣਾਂ ਨੂੰ ਲੈ ਕੇ ਲਗਾਤਾਰ ਕਈ ਸਵਾਲ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਉੱਠਦੇ ਹੋਏ ਨਜ਼ਰ ਆ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਵੱਲੋਂ ਜਦੋਂ ਤੋਂ ਭਾਬੀ ਕਮਲ ਕੌਰ ਹੋਰਾਂ ਦਾ ਕਾਂਡ ਕੀਤਾ, ਉਸ ਤੋਂ ਬਾਅਦ ਕਈ ਚੀਜ਼ਾਂ ਤਾਂ ਘੱਟ ਹੋਈਆਂ ਨੇ, ਪਰ ਹੁਣ ਦੁਬਾਰਾ ਤੋਂ ਉਹੀ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਪਰ ਦੁਬਾਰਾ ਐਕਟਿਵ ਹੋ ਗਈਆਂ ਨੇ। ਕਈ ਕੁੜੀਆਂ ਹੱਲੇ ਵੀ ਵੀਡੀਓ ਬਣਾਉਣ ਤੋਂ ਬਾਜ਼ ਨਹੀਂ ਆ ਰਹੀਆਂ। ਲਗਾਤਾਰ ਉਹਨਾਂ ਵੱਲੋਂ ਵੀਡੀਓ ਬਣਾਇਆ ਜਾ ਰਹੇ ਨੇ, ਚਾਹੇ ਉਹਨਾਂ ਨੂੰ ਸੁਰੱਖਿਆ ਮਿਲੀ ਹੋਵੇ ਜਾਂ ਫਿਰ ਕਈ ਹੋਰ ਚੀਜ਼ਾਂ ਹੋਣ। ਉਸ ਦੇ ਉੱਪਰ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮਨਜੀਤ ਕੌਰ ਹੋਰੀ ਮੌਜੂਦ ਨੇ। ਐਂਬੂਲੈਂਸ ਗਰਲ ਤੋਂ ਇਹ ਜਿਹੜਾ ਹੈਗਾ ਇਹ ਕਾਫੀ ਫੇਮਸ ਹੈਗੇ ਨੇ, ਇਹਨਾਂ ਨੂੰ ਬਹੁਤ ਲੋਕ ਇਸ ਨਾਮ ਤੋਂ ਜ਼ਿਆਦਾ ਜਾਣਦੇ ਹੈਗੇ ਨੇ। ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਜੀ। ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਗੰਦ ਪਿਆ ਹੋਇਆ ਹੈ, ਐਜ਼ ਅ ਵੂਮਨ ਤੁਸੀਂ ਬਹੁਤ ਵਾਰੀ ਸੋਸ਼ਲ ਮੀਡੀਆ ਜਦੋਂ ਖੋਲ੍ਹਦੇ ਹੋਵੋਗੇ, ਕੀ ਕੁਝ ਦੇਖਣ ਨੂੰ ਮਿਲਦਾ ਹੈ ਜੀ ਤੁਹਾਨੂੰ, ਤੇ ਜਦੋਂ ਤੁਸੀਂ ਦੇਖਦੇ ਹੋ ਉਦੋਂ ਰਿਐਕਸ਼ਨ ਕੀ ਹੈ?
ਪਹਿਲਾਂ ਤੇ ਮਾਂ ਪਿਓ ਨੇ ਸੋਚਣਾ ਚਾਹੀਦਾ ਕਿ ਉਹਨੂੰ ਕੁਆਰੀ ਨੂੰ ਭਾਬੀ ਕਿਉਂ ਕਹਿੰਦੇ ਆ। ਪਹਿਲਾਂ ਸਾਡੇ ਘਰ ਦੇ ਵਿੱਚੋਂ ਇਹ ਚੀਜ਼ ਨੂੰ ਹਟਾਉਣਾ ਚਾਹੀਦਾ ਹੈ ਨਾ, ਵੀ ਸਾਡੇ ਬੱਚਿਆਂ ਨੂੰ ਕੋਈ ਇੰਨਾ ਕਿਉਂ ਵੱਧ ਬੋਲਦਾ ਪਿਆ।
ਹੈ ਨਾ। ਉਸ ਚੀਜ਼ ਤੋਂ ਜਦੋਂ ਗੰਦ ਇੰਨਾ ਪਾਉਂਦੇ ਆ, ਕੀ ਗੱਲ ਉਹ ਮਾਂ ਪਿਓ ਜਿਹੜੇ ਨੇ ਫੋਨ ਨਹੀਂ ਦੇਖਦੇ, ਟੀਵੀ ਨਹੀਂ ਦੇਖਦੇ? ਫਿਰ ਉਹ ਜਦੋਂ ਜ਼ਿਆਦਾ ਗੱਲ ਵੱਧ ਜਾਂਦੀ ਆ, ਫਿਰ ਦੁਨੀਆ ਬੋਲਦੀ ਆ, ਫਿਰ ਕਹਿਣਗੇ ਕਿ ਸਾਡੀ ਉਹ ਧੀ ਭੈਣ ਨੂੰ ਇੱਦਾਂ ਕਿਉਂ ਕਹਿੰਦਾ ਆ, ਹੈ ਨਾ। ਫਿਰ ਸਾਡੇ ਸਰਕਾਰਾਂ ਜਿਹੜੀਆਂ ਆ ਹੁਣ ਉਹਨਾਂ ਨੂੰ ਸੇਫ ਕਰਨ ਪੈ ਜਾਂਦੇ ਆ ਜੇ ਕੋਈ ਇੱਦਾਂ ਦੀ ਗੱਲ ਹੋ ਜਾਂਦੀ ਆ, ਹੈ ਨਾ। ਜੇ ਹੁਣ ਕੀ ਉਹਨੂੰ ਕਹਿੰਦੇ ਨੇ ਭਾਬੀ ਨੂੰ ਮਾਰ ਦਿੱਤਾ, ਮਰ ਗਈ, ਹੈ ਨਾ, ਜੋ ਵੀ ਚਲੋ, ਤੇ ਪਰ ਉਹਨੂੰ ਜਿਹੜੀ ਦੂਜੀ ਹੁਣ ਅੰਮ੍ਰਿਤਸਰ ਵਾਲੀ ਆ, ਉਹਨੂੰ ਸੇਫਟੀਆਂ ਦੇਣ ਲੱਗ ਗਏ ਆ ਕਿ ਉਹਨੂੰ ਪੁਲਿਸ ਦੀ ਸੁਰੱਖਿਆ ਦੇਤੀ ਆ ਇਹਨਾਂ ਨੇ, ਕਿ ਉਹ ਅੰਦਰ ਬਹਿ ਕੇ ਫੇਰ ਵੀਡੀਓ ਬਣਾਈ ਜਾਂਦੀ ਹੈ। ਤੇ ਫਿਰ ਕੀ ਚੀਜ਼ ਇੱਥੇ ਗਲਤ ਕੌਣ ਆ? ਗਲਤ ਤੇ ਸਾਡੇ ਸਮਾਜ ਹੀ ਆ ਨਾ ਫਿਰ ਸਾਡਾ ਗਲਤ। ਫਿਰ ਕੁੜੀਆਂ ਨੂੰ ਉਤਸ਼ਾਹ ਕਰਦੇ ਆ ਵੀ ਤੁਸੀਂ ਜੋ ਕਰਨਾ ਕਰੀ ਜਾਓ, ਆਪਾਂ ਤੁਹਾਡੇ ਨਾਲ ਆ। ਇੱਕ ਬੰਨੇ ਸਾਰੇ ਪਾਸੇ ਉਹ ਗੰਦ ਪਾ ਪਾ ਕੇ ਇੰਨਾ ਕਰਦੇ ਆ, ਫਿਰ ਆਮ ਜਿਹੜੀਆਂ ਕੁੜੀਆਂ ਮਿਹਨਤ ਕਰਦੀਆਂ ਨੇ ਫਿਰ ਉਹਨਾਂ ਦੀ ਕੋਈ ਵੈਲਿਊ ਹੀ ਹੈ ਨਹੀਂ। ਫਿਰ ਜਿਹੜਾ ਇੱਦਾਂ ਆਪਣਾ ਆਪ ਨਗੇਜ ਵਿਖਾਉਂਦੀਆਂ ਆ, ਨੰਗਪੁਣਾ ਕਰਦੀਆਂ ਆ, ਉਹਨਾਂ ਨੂੰ ਫਿਰ ਲੋਕੀ ਇੰਨਾ ਵਿਊ ਦੇਣਗੇ, ਇੰਨਾ ਉਹਨਾਂ ਦਾ ਕਹਿਣਗੇ ਕਿ ਹਾਂ ਜੀ ਇੱਦਾਂ ਸੀ, ਇਹਦਾ ਘਰ ਦਾ ਪਰਿਵਾਰ ਇੱਦਾਂ ਚੱਲਦਾ ਸੀ, ਇਹਨਾਂ ਦੀਆਂ ਫੈਮਲੀਆਂ ਦੀ ਰੋਟੀ ਇਹਨਾਂ ਦੇ ਸਿਰ 'ਤੇ ਚੱਲਦੀ ਸੀ। ਹੁਣ ਜਿੱਦਣ ਉਹ ਮਰੀ ਉੱਦਣ ਇਹਨਾਂ ਦੀ ਰੋਟੀ ਉਹਨਾਂ ਦੀ ਕਿੱਥੇ ਗਈ? ਸੰਸਕਾਰ ਦੇ ਟਾਈਮ 'ਤੇ ਉਹਦੇ ਚਾਰ ਜਾਣੇ ਸੀ ਕੋਲ ਭਾਬੀ ਦੇ ਨਾਲ, ਹੈ ਨਾ, ਸੰਸਕਾਰ ਦੇ ਟਾਈਮ 'ਤੇ ਕੋਈ ਵੀ ਨਹੀਂ ਪਹੁੰਚਿਆ। ਜਿਹੜੇ ਇੰਨੇ ਉਹਨੂੰ ਵਿਊ ਦਿੰਦੇ ਸੀ, ਇੰਨੇ ਉਹਨੂੰ ਕਹਿੰਦੇ ਸੀ ਲੈ ਤੂੰ ਇੱਦਾਂ ਆ, ਤੂੰ ਉੱਦਾਂ ਆ, ਤੂੰ ਫਲਾਣਿਆ ਢੰਗਾਣਿਆ, ਫਿਰ ਉੱਦਣ ਸਾਰੇ ਪਹੁੰਚਦੇ ਉੱਥੇ ਉਹਦੇ ਕੋਲ, ਉਹਦੇ ਸੰਸਕਾਰ 'ਤੇ ਪਹੁੰਚਦੇ, ਉਹਦਾ ਨੰਗ ਪੁਣਾ ਦੇਖਣ ਪਹੁੰਚਦੇ ਉਹਦਾ ਵੀ ਅੱਜ ਇਹ ਮਰ ਗਈ, ਅੱਜ ਅਸੀਂ ਇਹਨੂੰ ਦੇਖੀਏ ਜਾ ਕੇ, ਇਹਨੂੰ ਢੱਕ ਕੇ ਆਈਏ, ਹੈ ਨਾ। ਤੇ ਹੁਣ ਉਹੀ ਗੱਲ ਅੰਮ੍ਰਿਤਸਰ ਵਾਲੀ ਨੇ ਫੜ ਲਿਆ, ਇੱਕ ਕੁੜੀ ਨਹੀਂ ਕਿੰਨੀਆਂ ਚਾਰ ਪੰਜ ਕੁੜੀਆਂ ਆ, ਫਿਰ ਅੱਗੋਂ ਲੜਦੀਆਂ ਆ ਫੋਨ 'ਤੇ, ਫੇਸਬੁੱਕ 'ਤੇ, ਇੰਸਟਾ 'ਤੇ, YouTube 'ਤੇ ਲੜਦੀਆਂ ਆ ਵੀ ਫਲਾਣਾ ਸਾਡੇ ਨਾਲ ਕਿਉਂ ਬੋਲਦਾ, ਫਲਾਣਾ ਸਾਡੇ ਬਾਰੇ ਕਿਉਂ। ਤੁਸੀਂ ਨਾ ਗਲਤ ਕਰੋ, ਤੁਸੀਂ ਆਪਣਾ ਆਪ ਨਾ ਦਿਖਾਓ, ਆਪਣਾ ਆਪ ਦਿਖਾ ਕੇ ਤੁਸੀਂ ਹੋਰਾਂ ਦੇ ਬੱਚੇ ਕਿਉਂ ਵਿਗਾੜਦੇ ਹੋ ਪਏ? ਤੁਸੀਂ ਹੋਰ ਜਿਹੜੇ ਬੱਚੇ ਕੰਮ ਕਰਦੇ ਆ, ਅੱਗੇ ਵੱਧਦੇ ਆ ਪਏ, ਤੁਸੀਂ ਉਹਨਾਂ ਨੂੰ ਵੀ ਕਿਉਂ ਬਦਨਾਮੀ ਦੇਣ ਡਏ ਆ? ਜਨਾਨੀ ਜਾਤ ਜਿਹੜੀ ਇੱਕ ਮਾੜੀ ਹੋਊਗੀ, ਸਾਰਿਆਂ ਨੂੰ ਕਹਿਣਾ ਮਾੜੀ ਆ। ਕਹਿੰਦੇ ਮੱਝ ਇੱਕ ਲਿਬੜੀ ਸਾਰਿਆਂ ਨੂੰ ਲਬੇੜੂ। ਉਹ ਜਨਾਨੀ ਨਾਂ ਕਿਹਦਾ ਹੁੰਦਾ? ਜਨਾਨੀ ਸਾਡੀ ਇੱਕ ਮਾਂ ਵੀ ਸੀ, ਸਾਡੀ ਨਾਨੀ ਵੀ ਸੀ, ਮਾਂ ਸੀ, ਹਾਂ ਜਨਾਨੀ ਸੀ ਉਹ। ਤੇ ਜਨਾਨੀ ਦੇ ਨਾਂ ਤੇ ਜਨਾਨੀ ਨਾਂ ਜਦੋਂ ਲਫ਼ਜ਼ ਲੱਗ ਗਿਆ, ਉਹ ਤੇ ਗਲਤ ਕੌਣ ਆ? ਜਨਾਨੀਆਂ ਸਾਰੀਆਂ ਗਲਤ ਹੋ ਗਈਆਂ। ਫਿਰ ਮਿਹਨਤ ਕਰਨ ਵਾਲੇ ਨੂੰ ਤਾਂ ਕੋਈ ਪੁੱਛਦਾ ਤਾਂ ਹੀ ਕੋਈ ਨਹੀਂ ਪੁੱਛਦਾ। ਮਿਹਨਤ ਵਾਲੇ ਨੂੰ ਲੋਕੀ ਸ਼ਦਾਈ ਸਮਝਦੇ ਆ, ਜਿੱਦਾਂ ਸਾਡੇ ਵਰਗਿਆਂ ਸਾਨੂੰ ਲੋਕੀ ਸ਼ਦਾਈ ਸਮਝਦੇ ਆ, ਕਮਲੇ ਸਮਝਦੇ ਆ। ਉਹ ਪੜ੍ਹੀਆਂ ਲਿਖੀਆਂ ਹੋ ਕੇ ਵੀ, ਪੜ੍ਹੀਆਂ ਲਿਖੀਆਂ ਹੋ ਕੇ ਆਪਣਾ ਆਪ ਦਿਖਾਉਂਦੀਆਂ ਆ, ਕੀ ਗੱਲ ਉਹ ਕੰਮ ਨਹੀਂ ਕਰ ਸਕਦੀਆਂ? ਜਿਹੜੇ ਸਾਨੂੰ ਅੱਜ ਪੁਲਿਸ ਦੀਆਂ ਉਹਨਾਂ ਨੂੰ ਸੁਰੱਖਿਆ ਦੇਣ ਦੀਆਂ ਆ, ਉਹਨਾਂ ਨੂੰ ਅੰਦਰ ਵਾੜ ਵਾੜ ਕੇ ਉਹਨਾਂ ਨੂੰ ਕਹਿੰਦੇ ਵੀਡੀਓ ਬਣਾਓ, ਕੀ ਗੱਲ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਤੇ ਤੁਸੀਂ ਆਪਣੀਆਂ ਸਰਕਾਰੀ ਨੌਕਰੀਆਂ ਕਿਤੇ ਮਿਲ ਜਾਣ ਉਹਨਾਂ ਨੂੰ, ਕਿਤੇ ਉਹਨਾਂ ਨੂੰ ਕੰਮ ਮਿਲ ਜਾਣ ਉਹਨਾਂ ਨੂੰ, ਕਿਤੇ ਉਹਨਾਂ ਨੂੰ ਕੰਮ ਦਿਓ, ਕਿਤੇ ਉਹਨਾਂ ਨੂੰ ਧੰਦਾ ਦਿਓ ਕਿ ਉਹ ਆਪਣਾ ਕੰਮ ਕਰ ਸਕਣ, ਕੰਮ ਕਰਕੇ ਆਪਣਾ ਘਰ ਪਰਿਵਾਰ ਪਾਲ ਸਕਦੀਆਂ ਨੇ, ਕਿਉਂ ਨਹੀਂ ਪਾਲ ਸਕਦੀਆਂ? ਇੱਦਾਂ ਕਿਉਂ ਕਹਿੰਦੇ ਨੇ ਵੀ ਉਹਦਾ ਅੱਜ ਉਹ ਰੋਟੀ ਕਮਾਉਂਦੀ ਆ, ਉਹਦੇ ਸਿਰ 'ਤੇ ਉਹਦਾ ਮਾਂ ਪਿਓ ਆ ਜਾਂ ਉਹਦੇ ਸਿਰ 'ਤੇ ਉਹਦੇ ਬੱਚੇ ਆ? ਕੀ ਗੱਲ ਆਪਣਾ ਆਪ ਦਿਖਾ ਕੇ ਹੀ ਰੋਟੀ ਕਮਾਈ ਜਾਂਦੀ ਹੈ? ਉੱਦਾਂ ਰੋਟੀ ਨਹੀਂ ਕਮਾਈ ਜਾਂਦੀ? ਹੋਰ ਕੰਮ ਥੋੜ੍ਹੇ ਆ ਰੋਟੀ ਕਮਾਉਣ ਨੂੰ? ਰੱਬ ਨੇ ਜੇ ਤੁਹਾਨੂੰ ਸੋਹਣਾਪਣ ਦਿੱਤਾ ਆ, ਤੁਹਾਨੂੰ ਪੜ੍ਹਾਈ ਲਿਖਾਈ ਦਿੱਤੀ ਆ, ਜੇ ਤੁਹਾਨੂੰ ਰੱਬ ਨੇ ਸਾਰਾ ਕੁਝ ਦੇ ਹੀ ਦਿੱਤਾ ਆ, ਤਾਂ ਤੁਸੀਂ ਉਹਦਾ ਕਿਉਂ ਗਲਤ ਇਸਤੇਮਾਲ ਕਰਦੇ ਹੋ?
ਅੱਛਾ, ਤੁਸੀਂ ਜਦੋਂ ਐਜ਼ ਅ ਮਹਿਲਾ ਦੇਖਦੇ ਹੋ, ਵੂਮਨ ਤੁਸੀਂ ਦੇਖਦੇ ਹੋ ਜਦੋਂ ਇੱਦਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਪਰ, ਫਿਰ ਮਨ ਦੇ ਵਿੱਚ ਵਿਚਾਰ ਕੀ ਆਉਂਦੇ ਨੇ ਤੁਹਾਡੇ?
ਮੈਂ ਕਹਿੰਦੀ ਹਾਂ ਕਿ ਅਸੀਂ ਬੱਚਿਆਂ ਦੇ ਨਾਲ, ਫੈਮਿਲੀ ਨਾਲ ਨਾ ਬੈਠੇ ਹੋਈਏ ਨਾ, ਤੇ ਆਪਣਾ ਫੋਨ ਖੋਲ੍ਹ ਲਈਏ ਤੇ ਵਿੱਚ ਇੱਕੋ ਹੀ ਚੀਜ਼ ਆਉਂਦੀ ਹੈ, ਤੇ ਘਰ ਦੇ ਇਹ ਗੱਲ ਕਹਿਣਗੇ ਕਿ ਤੁਸੀਂ ਇਹ ਚੀਜ਼ਾਂ ਵੇਖ ਕੇ ਤੁਸੀਂ ਇਹ ਕੁਛ ਕਰਨਾ ਚਾਹੁੰਦੇ ਹੋ।
ਫਿਰ ਉੱਥੇ ਕੀ ਸੋਚੇ ਬੰਦਾ? ਫਿਰ ਇਹ ਸੋਚੀਦਾ ਵੀ ਇੱਦਾਂ ਦਿਆਂ ਨਿਆਣਿਆਂ ਦੇ ਨਾਲੋਂ ਬੰਦਾ ਬੇਔਲਾਦ ਚੰਗਾ ਆ। ਇੱਦਾਂ ਦੀਆਂ ਮਾੜੀਆਂ ਧੀਆਂ ਨਾਲੋਂ ਬੰਦਾ ਬੇਔਲਾਦ ਚੰਗਾ ਹੋਣਾ ਚਾਹੀਦਾ ਆ। ਲੋਕਾਂ ਨੇ ਬਹੁਤ ਕਮੈਂਟ ਕਰਨੇ ਆ ਵੀ ਤੂੰ ਇੱਦਾਂ ਕਿਉਂ ਕਹਿੰਦੀ ਆ। ਮੈਂ ਕਹਿੰਦੀ ਆ ਕਿਉਂਕਿ ਅੱਜ ਕੱਲ੍ਹ ਕੋਈ ਵੀ ਜਾਂਦਾ ਆ ਨਾ, ਉਹਦਾ ਮਾੜਾ ਜਿਹਾ ਕੱਪੜਾ ਤਾਂ ਹੋਊਗਾ ਨਾ, ਤਾਂ ਉਹ ਚੀਜ਼ ਨੂੰ ਲੋਕਾਂ ਨੇ ਫਟਾ ਦੇਣੀ ਵੇਖਣਾ ਆ। ਉਹਨੂੰ ਲੋਕਾਂ ਨੇ ਮਿੰਟੋ ਮਿੰਟੀ ਵੀਡੀਓ ਬਣਾਉਣ ਲੱਗ ਪੈਣੇ। ਤੇ ਜੇ ਕੋਈ ਚੰਗਾ ਕੰਮ ਕਰਦਾ, ਉਹਦੀ ਕਦੀ ਵੀਡੀਓ ਨਹੀਂ ਕਿਸੇ ਨੇ ਬਣਾਈ, ਉਹਨੂੰ ਕਦੇ ਨਹੀਂ ਕਿਸੇ ਨੇ ਸ਼ਾਬਾਸ਼ ਦਿੱਤੀ, ਹਾਂ ਵੀ ਤੂੰ ਚੰਗਾ ਕੰਮ ਕਰਨਾ ਆ। ਹੁਣ ਜਿੱਦਣ ਉਹ ਮਰ ਵੀ ਗਈ ਆ, ਦੇਖੋ ਉਹਦੇ ਕਿੰਨੇ ਵਿਊ ਆਏ ਆ, ਕਿੰਨਾ ਉਹਨੂੰ ਪੈਸਾ ਡਿੱਗਾ ਆ। ਤੇ ਕੀ ਉਹਨੂੰ ਲੋਕੀ ਕੀ ਕਹਿਣ ਡਏ ਸੀ? ਉਹ ਵਿਚਾਰੀ ਦੀ ਰੋਟੀ ਰੋਜੀ ਚੱਲਦੀ ਸੀ, ਉਹਦੀ ਫੈਮਿਲੀ ਦੇ ਸਿਰ ਤੇ ਰੋਟੀ ਰੋਜੀ ਉਹਦੀ ਚੱਲਦੀ ਸੀ, ਇਸ ਕੰਮ ਨੂੰ ਚੱਲਦੀ ਸੀ। ਜਿਹੜੇ ਰੋਟੀ ਰੋਜੀ ਜਿਨ੍ਹਾਂ ਨੂੰ ਕਮਾ ਕੇ ਦਿੰਦੀ ਸੀ ਉਹ, ਉਹਨਾਂ ਨੂੰ ਇੰਨਾ ਨਹੀਂ ਸੀ ਪਤਾ ਲੱਗਦਾ ਸਾਡੀ ਧੀ ਰੋਟੀ ਕਿੱਥੋਂ ਕਮਾ ਕੇ ਲਿਆਉਂਦੀ ਹੈ। ਉਹਨਾਂ ਨੂੰ ਖਾਣ ਲੱਗਿਆਂ ਨੂੰ ਸੰਗ ਤੋਂ ਲੰਘਦੀ ਸੀ ਕਿ ਅਸੀਂ ਰੋਟੀ ਇੱਦਾਂ ਦੀ ਖਾਣ ਡਏ ਹਾਂ, ਸਾਨੂੰ ਇੱਦਾਂ ਦੀ ਰੋਟੀ ਖਾਣੀ ਚਾਹੀਦੀ ਹੈ। ਇੱਦਾਂ ਦੀ ਪਚ ਜਾਂਦੀ ਰੋਟੀ ਮਾਂ ਪਿਓ ਨੂੰ, ਫੈਮਲੀਆਂ ਨੂੰ ਪਚ ਜਾਂਦੀ ਇੱਦਾਂ ਦੀ। ਗਾਂਹ ਜੇ ਤੁਸੀਂ ਮੰਨ ਲਓ ਸਾਡੇ ਕਹਿੰਦੇ ਸਾਡੇ ਛੋਟੇ ਛੋਟੇ ਬੱਚੇ ਆ, ਅਸੀਂ ਆਪਣੇ ਬੱਚੇ ਪਾਲਣ ਡਏ ਹਾਂ, ਬੱਚੇ ਪਾਲਣ ਵਾਸਤੇ ਇਹੀ ਕੰਮ ਰਹਿ ਗਿਆ? ਥੋੜ੍ਹੇ ਕੰਮ ਆ ਦੁਨੀਆ ਦੇ ਉੱਤੇ। ਕਹਿੰਦੇ ਬੰਦਾ ਨਾ ਹੱਥ ਦੇ ਵਿੱਚ ਕੋਈ ਨਾ ਕੋਈ ਹੁਨਰ ਬੰਦੇ ਦੇ ਹੁੰਦਾ ਆ, ਨਹੀਂ ਵੀ ਹੁਨਰ ਤੇ ਘੱਟੋ ਘੱਟ ਝਾੜੂ ਪੋਚਾ ਤੇ ਹੈ ਹੀ ਹੈ ਨਾ। ਜੇ ਬੰਦੇ ਨੇ ਜਨਾਨੀ ਜਾਤ ਨੇ, ਬੰਦੇ ਨੇ ਜਨਾਨੀ ਜਾਤ ਕਿਸੇ ਵੀ ਸੋਚਿਆ ਆ, ਉਹ ਬੰਦਾ ਕੋਈ ਵੀ ਕੰਮ ਕਰ ਸਕਦਾ ਹੈ। ਜ਼ਰੂਰੀ ਨਹੀਂ ਆਪਣਾ ਆਪ ਨਗੇਜ ਦਿਖਾ ਕੇ ਤੁਸੀਂ ਇਹ ਕਰੋ। ਪਰ ਆਹ ਸਾਡੇ ਸਮਾਜ 'ਚ ਅੱਜ ਦੀਆਂ ਕੁੜੀਆਂ ਨੇ ਇੱਕ ਕੰਮ ਫੜ ਲਿਆ ਸੋਸ਼ਲ ਮੀਡੀਆ ਤੇ, ਨੱਚ ਲਓ, ਟੱਪ ਲਓ, ਇੱਧਰੋਂ ਕੱਪੜੇ ਚੱਕ ਲਓ, ਇੱਧਰੋਂ ਕੱਪੜੇ ਚੱਕ ਲਓ। ਸ਼ਰਮ ਕਰੋ, ਥੋੜ੍ਹੀ ਬਾਹਲੀ ਸ਼ਰਮ ਕਰੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਜਨਾਨੀ ਜਾਤ ਨੂੰ ਕਿਉਂ ਬੇਸ਼ਰਮ ਕੀਤਾ ਪਿਆ?
ਅੱਛਾ, ਜਦੋਂ ਤੁਸੀਂ ਦੇਖਦੇ ਹੋ ਕਿ ਬਈ ਖਾਸ ਕਰ ਆਪਣੇ ਪੰਜਾਬ ਦੀਆਂ ਧੀਆਂ ਜਿਹੜੀਆਂ ਨੇ, ਚਾਹੇ ਉਹ ਵਿਦੇਸ਼ ਦੇ ਵਿੱਚ ਬੈਠੀਆਂ ਹੋਣ ਚਾਹੇ ਪੰਜਾਬ ਦੇ ਵਿੱਚ ਹੋਣ, ਉਹਨਾਂ ਦੀਆਂ ਜਦੋਂ ਇੱਦਾਂ ਦੀਆਂ ਵੀਡੀਓ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਉਸ ਤੋਂ ਬਾਅਦ ਕਈ ਕੁੜੀਆਂ ਇੱਦਾਂ ਦੀਆਂ ਨੇ ਜਿਹੜੀ ਸੋਸ਼ਲ ਮੀਡੀਆ 'ਤੇ ਕਾਫੀ ਫੇਮਸ ਨੇ, ਉਹਨਾਂ ਦੀਆਂ ਅਸ਼ਲੀਲ ਵੀਡੀਓ ਜਦੋਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਫਿਰ ਉਦੋਂ ਮਨ ਦੇ ਵਿੱਚ ਕੀ ਖਿਆਲ ਆਉਂਦਾ ਹੈ? ਐਜ਼ ਆ ਤੁਸੀਂ ਜਦੋਂ ਸੋਸ਼ਲ ਮੀਡੀਆ ਦੇਖਦੇ ਹੈਗੇ ਹੋ, ਐਜ਼ ਅ ਫੈਮਿਲੀ ਦੇ ਵਿੱਚ ਬੈਠੇ ਹੋ, ਉਹ ਤੋਂ ਬਾਅਦ ਇੱਦਾਂ ਦੀਆਂ ਵੀਡੀਓਜ਼ ਨਿਕਲ ਕੇ
ਆਪਣੇ ਆਪ ਨੂੰ ਸ਼ਰਮ ਆਉਂਦੀ ਆ ਉਦੋਂ ਦੇਖਣ ਦੇ ਵਿੱਚ ਵੀ ਇਹ ਸਾਨੂੰ ਸ਼ਰਮ ਆਉਂਦੀ ਹੈ ਚੀਜ਼ ਵੇਖਣ ਦੇ, ਉਹਨਾਂ ਨੂੰ ਕਿਉਂ ਨਹੀਂ ਸ਼ਰਮ ਆਉਂਦੀ ਦੇਖਣ 'ਤੇ? ਸਾਡਾ ਸਮਾਜ ਜਿਹੜਾ ਆ ਨਾ, ਹੁਣ ਮੈਂ ਇੱਕੋ ਚੀਜ਼ ਉਹੀ ਵਾਰ-ਵਾਰ ਆਉਂਦੀ ਆ ਵੀ ਆ ਹੁਣ ਪੰਜ ਚਾਰ ਜਣੀਆਂ ਫੇਰ ਉੱਠੀਆਂ ਆ, ਫਿਰ ਅੱਗੋਂ ਜੇ ਉਹਨਾਂ ਨੂੰ ਕੋਈ ਜਵਾਬ ਦਿੰਦਾ ਨਾ ਫੋਨ 'ਤੇ, ਇੱਦਾਂ ਲੜਦੀਆਂ ਨੇ ਨਾ ਜਿੱਦਾਂ ਕਿ ਬਹੁਤ ਨੇਕ ਕੰਮ ਕਰਦੀਆਂ ਨੇ, ਝੰਡਾ ਚੜ੍ਹਾਉਣ ਡਈਆਂ ਨੇ, ਜਿਹੜਾ ਇਹ ਆਪਣਾ ਆਪ ਦਿਖਾ ਕੇ ਸਾਨੂੰ ਕਿਉਂ ਇੱਦਾਂ ਕੋਈ ਕਹਿੰਦਾ। ਤੁਸੀਂ ਇੰਨਾ ਸੋਚੋ, ਤੁਹਾਡਾ ਕੋਈ ਵੀ ਫੋਨ ਤੁਸੀਂ ਖੋਲ੍ਹ ਲਓ, ਕੋਈ ਲਿੰਕ ਖੋਲ੍ਹ ਲਓ ਫੋਨ ਦਾ, ਤੁਹਾਨੂੰ ਇੱਕੋ ਚੀਜ਼ ਮਿਲੂਗੀ ਅੱਗੇ। ਤੇ ਲੋਕਾਂ ਨੂੰ ਕਹਿਣਗੀਆਂ ਕਾਲਾ ਦਿਲ ਘਲਾ ਦਿਓ ਤੇ ਲਾਲ ਦਿਲ ਘਲਾ ਦਿਓ ਤੇ ਫਲਾਣਾ ਚੀਜ਼ ਘਲਾ ਦਿਓ ਤੇ ਢਿੰਗਾਣੀ ਚੀਜ਼ ਘਲਾ ਦਿਓ। ਸ਼ਰਮ ਕਰੋ, ਤੁਹਾਨੂੰ ਰੱਬ ਨੇ ਹੱਥ ਪੈਰ ਦਿੱਤੇ ਆ, ਤੁਹਾਨੂੰ ਦਿਮਾਗ ਦਿੱਤਾ, ਰੋਟੀ ਕਮਾ ਕੇ ਖਾ ਲਓ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਥੋੜ੍ਹੀ ਬਹੁਤ। ਦੇਸਾਂ ਪਰਦੇਸਾਂ ਦੇ ਵਿੱਚ ਕੀ ਤੁਸੀਂ ਬੈਠੀਆਂ, ਤੁਸੀਂ ਉੱਥੇ ਜਾ ਕੇ ਵੀ ਇਹ ਕੰਮ ਕਰਦੀਆਂ, ਤੁਸੀਂ ਇੱਥੇ ਆਪਣੇ ਪੰਜਾਬ ਦਾ ਕੀ ਕਹਿੰਦੇ ਸੋਨੇ ਦੀ ਚਿੜੀ ਤੁਸੀਂ ਤਾਂ ਫੜ ਕੇ ਸੱਤਿਆਨਾਸ਼ ਕੀਤਾ ਪਿਆ ਪੰਜਾਬ ਦਾ।
ਬਿਲਕੁਲ।
ਤੁਹਾਨੂੰ ਤਾਂ ਕੀ ਕਹਿੰਦੇ ਨੇ ਮਾਈ ਭਾਗੋ ਵਰਗੀਆਂ ਮਾਵਾਂ ਵਰਗਾ ਤੁਸੀਂ ਸੱਤਿਆਨਾਸ਼ ਕਰ ਦਿੱਤਾ ਸਾਰਿਆਂ ਦਾ ਫੜ ਕੇ। ਤੁਸੀਂ ਉਹਨਾਂ ਦਾ ਨਾਂ ਰੋਸ਼ਨ ਤੇ ਕੀ ਕਰਨਾ, ਤੁਸੀਂ ਉਹਨਾਂ ਦਾ ਨਾਂ ਬਦਨਾਮ ਕਰਨ ਡਏ ਹੋ। ਤੁਸੀਂ ਇੱਕ ਮਾਂ ਹੋ, ਇੱਕ ਧੀ ਹੋ, ਇੱਕ ਭੈਣ ਹੋ।
ਤੁਸੀਂ ਕੱਲ੍ਹ ਨੂੰ ਕੀ ਆਪਣੇ ਗਾਂਹ ਔਲਾਦ ਨੂੰ ਕੀ ਦੱਸੋਗੀਆਂ? ਤੁਸੀਂ ਕੀ ਆਪਣੇ ਸਮਾਜ ਨੂੰ ਕੀ ਗਾਂਹ ਸੁਨੇਹਾ ਦਿਓਗੀਆਂ ਵੀ ਅਸੀਂ ਕੀ ਕਰਕੇ ਪੈਸੇ ਕਮਾਏ ਆ, ਕੀ ਇੱਥੇ ਕੋਠੀਆਂ ਗੱਡੀਆਂ ਲੈ ਲਈਆਂ, ਕੀ ਕਮਾਇਆ ਅਸੀਂ ਦੁਨੀਆ ਦੇ ਵਿੱਚ? ਜਦੋਂ ਬੰਦਾ ਮਰਦਾ ਹੈ ਨਾ, ਮਰਨ ਦੇ ਟਾਈਮ ਚੰਗਿਆਈ ਬੁਰਿਆਈ ਉਸ ਟਾਈਮ ਲੋਕੀ ਮਰਨ ਤੇ ਦੇ ਦਿੰਦੇ ਆ। ਜਿੰਨਾ ਮਰਜ਼ੀ ਪੈਸਾ ਕਮਾ ਲਓ, ਜਦੋਂ ਤੁਸੀਂ ਮਰੋਗੇ ਨਾ, ਤੁਹਾਡਾ ਸੰਸਕਾਰ ਹੋਊਗਾ, ਤੁਹਾਡੇ ਪਿੱਛੇ ਚਾਰ ਬੰਦੇ ਜਾਣਗੇ ਨਾ ਤਾਂ ਲੋਕਾਂ ਨੂੰ ਪਤਾ ਲੱਗੂ ਇਹ ਬੰਦੇ ਨੇ ਚੰਗੇ ਕੰਮ ਕੀਤੇ ਆ। ਤੇ ਜੇ ਤੁਹਾਡੇ ਪਿੱਛੇ ਲੋਕੀ ਮਰੇ ਤੇ ਵੀ ਜਾਣ ਡਏ ਆ ਨਾ, ਲੋਕੀ ਤੁਹਾਨੂੰ ਮਰੇ ਨੂੰ ਵੀ ਛਿੱਤਰ ਮਾਰਨਗੇ ਵੀ ਫਿੜੇ ਮੂੰਹ ਇਹੋ ਜਿਹੇ ਜੀਣ ਖੂਣ ਕੀ ਤੇਰੇ ਤੁੜਿਆ ਸੀ, ਵੀ ਆਹ ਕੁਛ ਗੰਦ ਪਾ ਕੇ ਦੁਨੀਆ ਤੋਂ ਜਾਣਾ ਸੀ ਤੂੰ। ਮਰਨ ਲੱਗੇ ਨੂੰ ਵੀ ਲੋਕੀ ਮਰਨ ਨਹੀਂ ਦਿੰਦੇ ਫੇਰ ਚੱਜ ਨਾਲ।
ਜਿੱਦਾਂ ਕਮਲ ਕੌਰ ਦੇ ਨਾਲ ਹੋਇਆ।
ਜਿੱਦਾਂ ਉਹਨਾਂ ਕਮਲ ਕੌਰ ਦੇ ਨਾਲ ਵੇਲੇ ਉਦੋਂ ਕੀ ਕਹਿੰਦੇ ਹੁੰਦੇ ਸੀ ਜੀ ਇਹਦੀ ਰੋਟੀ ਰੋਜੀ, ਕਿੰਨਿਆਂ ਨੇ ਕਿਹਾ ਜੀ ਉਹਦੀ ਤੇ ਵਿਚਾਰੀ ਦੀ ਰੋਟੀ ਰੋਜੀ, ਵਿਚਾਰੀ ਕਿੱਧਰੋਂ ਸੀ ਉਹ? ਮਰਨ ਦੇ ਟਾਈਮ ਸੋਸ਼ਲ ਮੀਡੀਆ ਤੇ ਉਹਦੇ ਲੱਖਾਂ ਵਿਊ ਸੀ, ਲੱਖਾਂ ਹੀ ਉਹਨੂੰ ਲੋਕਾਂ ਨੇ ਪੈਸੇ ਡਿੱਗਣ ਡਏ ਸੀ, ਉਹਦੇ ਬੈਂਕ ਕਾਲੇ ਹੋ ਗਏ ਉਹਦੇ। ਮਰਨ ਦੇ ਟਾਈਮ ਵੀ ਲੋਕਾਂ ਨੇ ਉਹਨੂੰ ਨਹੀਂ ਛੱਡਿਆ, ਲੋਕਾਂ ਨੇ ਉਦੋਂ ਵੀ ਚੱਲਣ ਦੇ ਉਹਦੇ ਵਿਊ ਵਧਣ ਦੇ ਹਨਾ, ਤੇ ਮਰਨ ਦੇ ਟਾਈਮ ਉਹਦੇ ਕੀ ਚਾਰ ਜਣੇ ਨਾਲ ਸੀ, ਕਿਸੇ ਨੇ ਉਹਨੂੰ ਕੀ ਐਂਬੂਲੈਂਸ ਨੇ ਨਹੀਂ ਚੱਕਿਆ, ਬਲਕਿ ਸਾਡਾ ਐਂਬੂਲੈਂਸ ਵਾਲਿਆਂ ਦਾ ਕੰਮ ਆ ਵੀ ਮਰਿਆ ਨੂੰ ਚੱਕ ਲਓ, ਉਹਨੂੰ ਕੋਈ ਐਂਬੂਲੈਂਸ ਵਾਲਾ ਵੀ ਨਹੀਂ ਸੀ ਚੱਕਦਾ ਪਿਆ। ਤੁਸੀਂ ਸੋਚ ਲਓ ਕਿੰਨੀ ਕੁ ਔਕਾਤ ਦੀ ਮਾਲਕ ਸੀ ਉਹ। ਅੱਜ ਲੋਕਾਂ ਨੇ ਬੜੇ ਸਵਾਲ ਚੱਕਣੇ ਆ, ਕੀ ਔਕਾਤ ਸੀ ਉਹਦੀ? ਤੂੰ ਮਰੀ ਆ, ਤੈਨੂੰ ਮਰੀ ਨੂੰ ਕਿਸੇ ਨੇ ਹੱਥ ਨਹੀਂ ਪਾਇਆ ਹਨਾ, ਸਵਾ ਤੈਨੂੰ ਤੇਰੀ ਮਾਂ ਜੰਮਣ ਵਾਲੀ ਕੀ ਉਹਨੇ ਫੇਰ ਕੀ ਕਮਾਇਆ ਤੇ ਕੀ ਖਾਧਾ, ਕੀ ਖੱਟਿਆ ਦੁਨੀਆ ਤੋਂ ਉਹਨੇ? ਮਰਨਾ ਵੀ ਨਹੀਂ ਤੇਰਾ ਸਵਾਰਿਆ ਗਿਆ ਤਾਂ ਫੇਰ ਤੂੰ ਕੀ ਗਈ ਦੁਨੀਆ ਤੋਂ।
ਅੱਛਾ, ਦੀਪਿਕਾ ਲੂਥਰਾ ਹੋਰੀ ਨੂੰ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੇ ਟੋਕਿਆ ਸੀਗਾ, ਉਸ ਤੋਂ ਬਾਅਦ ਉਹਨੇ ਮਾਫੀ ਮੰਗੀ, ਬਾਅਦ ਦੇ ਵਿੱਚ ਵੀ ਜਦੋਂ ਵਿਵਾਦ ਹੋਇਆ ਕਮਲ ਕੌਰ ਵਾਲਾ, ਉਸ ਤੋਂ ਬਾਅਦ ਵੀ ਮਾਫੀ ਮੰਗੀ।
ਮਾਫੀ ਕੀ ਮੰਗੀ ਉਹਨੇ? ਮਾਫੀ ਮੰਗ ਕੇ ਵੀ ਉਹਨੂੰ ਅੱਜ ਉਹ ਅੰਦਰ ਵੀ ਰਹਿ ਕੇ ਬਾਹਰ ਪੁਲਿਸ ਵਾਲੇ ਲੱਗੇ ਆ, ਉਹ ਬੰਨੇ ਪਏ ਆ ਪੁਲਿਸ ਵਾਲੇ, ਕੋਈ ਕੰਮ ਕਰਦੀ ਆ ਅੰਦਰ? ਕੋਈ ਉਹ ਬਿਜ਼ਨਸਮੈਨ ਆ? ਕੋਈ ਉਹ ਕਿਤੇ ਬਹੁਤ ਵੱਡਾ ਕੰਮ ਕਰਨ ਡਈ ਆ, ਸਟਾਰ ਆ, ਜਿਹਨੂੰ ਵੀ ਅੰਦਰ ਵੜ ਕੇ ਵੀ ਉਹ ਵੀਡੀਓ ਤੇ ਫੇਰ ਪਾਉਣ ਡਈ ਆ, ਜੋ ਕਿਸੇ ਨੇ ਕਰਨਾ ਕਰ ਲੋ, ਜੋ ਕਿੱਦਾਂ ਕਰ ਲੋ ਕਰ ਲੋ, ਅੱਗੋਂ ਧਮਕੀਆਂ ਦਿੰਦੀ ਆ। ਤੇ ਫਿਰ ਗਲਤੀ ਇੱਥੇ ਕਿਹਦੀ? ਸਾਡੀਆਂ ਸਰਕਾਰਾਂ ਦੀ ਗਲਤੀ ਹੈ ਜਿਹੜੀਆਂ ਨੂੰ ਪੁਲਿਸਾਂ ਦਿੰਦੇ ਆ। ਇੱਦਾਂ ਦੇ ਨੂੰ ਤਾਂ ਉਦੋਂ ਹੀ ਮਾਰ ਦੇਣਾ ਚਾਹੀਦਾ ਹਰਾਮਦੀਆਂ ਨੂੰ। ਮੇਰੇ ਕੋਲ ਗਾਲਾਂ ਸੁਣਦੇ ਆ, ਫਿਰ ਸ਼ਰਮ ਆਉਂਦੀ ਆ, ਸ਼ਰਮ ਸਾਨੂੰ ਆਉਂਦੀ ਆ। ਜਿਹੜੀਆਂ ਫੋਨਾਂ 'ਤੇ ਬਹਿ ਬਹਿ ਕੇ ਵੀਡੀਓ ਕਰਨੀਆਂ, ਉਹ ਫਲਾਣਿਆ ਤੂੰ ਮੇਰੇ ਸਾਹਮਣੇ ਤੇ ਆ, ਮੈਂ ਤੈਨੂੰ ਇਹ ਦੱਸਾਂ, ਉਹ ਤੇਰੀ ਮਾਂ ਹੋਊਗੀ, ਉਹ ਤੇਰੀ ਭੈਣ ਹੋਊਗੀ, ਇੰਨਾ ਗੰਦ ਬਕਣਗੀਆਂ, ਉਹਨਾਂ ਨੂੰ ਸ਼ਰਮ ਹੀ ਹੈ ਨਹੀਂ ਵੀ ਅਸੀਂ ਕਰਦੀਆਂ ਕੀ ਆ ਪਈਆਂ ਤੇ ਅਸੀਂ ਗਾਲਾਂ ਕਿਹੜੀ ਗੱਲੋਂ ਕੱਢਣ ਡੀਆਂ। ਤੁਸੀਂ ਚੰਗਾ ਕੰਮ ਕਰਨ ਡਈਆਂ ਉਹ, ਤੁਹਾਨੂੰ ਲੋਕੀ ਸੋਭਾ ਤੇ ਤਾਂ ਦੇਣ ਤੁਸੀਂ ਜੇ ਚੰਗਾ ਕੰਮ ਕਰੋ। ਤੁਸੀਂ ਬਾਹਰ ਬੈਠੀਆਂ ਵੀ ਗਾਲਾਂ ਕੱਢੀ ਜਾਂਦੇ ਹੋ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ ਗਾਲਾਂ ਕੱਢਣਗੀਆਂ, ਮੇਰੇ ਸਾਹਮਣੇ ਤੇ ਆ, ਮੈਂ ਤੈਨੂੰ ਪਾੜ ਕੇ ਰੱਖ ਦੂੰ, ਮੇਰੇ ਫਲਾਣ ਕਰ ਦੂੰ ਮੈਂ। ਆਹ ਕੋਈ ਗੱਲਾਂ ਕਰਨ ਵਾਲੀਆਂ ਹੈ? ਕੋਈ ਗੱਲਾਂ ਕਰਨ ਵਾਲੀਆਂ?
ਅੱਛਾ, ਕਹਿੰਦੇ ਨੇ ਕਿ ਵੀ ਪੰਜਾਬ ਦੇ ਵਿੱਚ, ਕਿਉਂਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵਾਲਾ ਕਾਂਡ ਹੋਇਆ, ਜਿਸ ਤਰੀਕੇ ਦੇ ਨਾਲ ਹੋਇਆ, ਤੇ ਉਸ ਤੋਂ ਬਾਅਦ ਲੋਕਾਂ ਨੇ ਕਿਹਾ ਕਿ ਵੀ ਪੰਜਾਬ ਦੇ ਵਿੱਚ ਤਾਂ ਰੋਕ ਲਵਾਂਗੇ, ਜਿਹੜੀ ਵਿਦੇਸ਼ ਦੇ ਵਿੱਚ ਬੈਠੀਆਂ ਕੁੜੀਆਂ ਜਿਵੇਂ ਸੁਰਲੀਨ ਹੋ ਗਈ, ਮੀਤੀ ਕੌਰ ਹੋ ਗਈ ਅਤੇ ਹੋਰ ਕਈ ਨਾਮ ਨੇ, ਵੱਡੇ ਨਾਮ ਨੇ, ਉਹਨਾਂ ਨੂੰ ਕਿਵੇਂ ਰੋਕੂਗੇ? ਉਹ ਵੀ ਤਾਂ ਅਸ਼ਲੀਲਤਾ ਫੈਲਾ ਰਹੀਆਂ ਨੇ। ਤੇ ਉਸ ਤੋਂ ਬਾਅਦ ਉਹ ਜਦੋਂ ਜਵਾਬ ਦਿੰਦੀਆਂ ਨੇ ਕਿ ਬਈ ਜਦੋਂ ਮੇਰੇ ਘਰ ਦੇ ਵਿੱਚ ਰੋਟੀ ਨਹੀਂ ਸੀ ਉਦੋਂ ਕੋਈ ਰੋਟੀ ਨਹੀਂ ਦੇ ਕੇ ਗਿਆ, ਇੱਦਾਂ ਦੇ ਜਵਾਬ ਦਿੰਦੀਆਂ ਨੇ, ਤੇ ਫਿਰ ਉਦੋਂ ਬੰਦਾ ਕੀ ਕਰੇ ਅਤੇ ਉਦੋਂ ਤੁਸੀਂ ਕੀ ਸੋਚਦੇ ਹੋ?
ਮੈਂ ਤਾਂ ਇਹ ਕਹਿੰਦੀ ਜਿਹੜੀਆਂ ਮਾਫੀ ਮੰਗਣ ਆਉਂਦੀਆਂ ਉਹਨੂੰ ਮਾਫੀ ਦੇ ਟਾਈਮ ਉੱਥੇ ਠੋਕ ਦਿਓ।
ਮੈਂ ਤਾਂ ਸਿੱਧਾ ਕਹਿੰਦੀ ਆ, ਮੈਂ ਬਾਬੇ ਨੂੰ ਕਹਿੰਦੀ ਆ ਵੀ ਜਦੋਂ ਇਦਾਂ ਦੇ ਜਨਾਨੀਆਂ ਹੁੰਦੀਆਂ, ਤੁਸੀਂ ਸੋਚੋ ਨਾ ਸੁਧਰਨਾ ਨਹੀਂ, ਵਿਗੜੇ ਕਦੀ ਨਹੀਂ ਸੁਧਰੇ, ਆਦੜੀਆਂ ਸਵਾਦੜੀਆਂ ਜਾਣ ਸਿਰਾਂ ਦੇ ਨਾਲ। ਉਹਨਾਂ ਨੇ ਨਹੀਂ ਸੁਧਰਨਾ ਕਿਉਂਕਿ ਉਹਨਾਂ ਦੇ ਰਚ ਗਈ ਹੁੰਦੀ ਇਹ ਗੱਲ। ਉਹਨਾਂ ਨੂੰ ਮਿਹਨਤ ਦੀ ਖਾਣੀ ਔਖੀ ਆ, ਉਹਨਾਂ ਨੂੰ ਪੂਰੇ ਕੱਪੜੇ ਪਾਣੇ ਔਖੇ ਆ। ਜਿਹੜੀਆਂ ਅੱਧ ਨੰਗੀਆਂ ਰਹਿਣੀਆਂ, ਪੂਰੀਆਂ ਨੰਗੀਆਂ ਰਹਿਣੀਆਂ ਗਿੱਝ ਗਈਆਂ ਹੋਣ ਨਾ, ਉਹਨਾਂ ਨੂੰ ਤਾਂ ਫਿਰ ਬੰਦਾ ਟਿਕਾਣਾ ਹੀ ਲਾ ਦੇ। ਇਹੀ ਆ ਮੈਂ ਤੇ ਕਹਿੰਦੀ ਆ ਵੀ ਜਿਹੜੀਆਂ ਨੇ ਇੰਨੀ ਆਖਰ ਚੱਕੀ ਆ ਨਾ, ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹਿੰਦੀ ਆ ਕਿ ਤੁਹਾਡੇ ਮਾਂ ਪਿਓ ਨੇ ਤੁਹਾਨੂੰ ਵਿਸ਼ਵਾਸ ਕਰਕੇ ਦੇਸੋਂ ਪਰਦੇਸਾਂ 'ਚ ਭੇਜਿਆ ਏ, ਤੁਹਾਨੂੰ ਬਾਹਰ ਕੰਮ ਕਰਨ ਨੂੰ ਛੱਡਿਆ ਏ, ਤੇ ਤੁਸੀਂ ਇਹ ਕੰਮ ਕਿਹੜਾ ਫੜਿਆ? ਤੁਸੀਂ ਮਿਹਨਤ ਕਰੋ, ਮਿਹਨਤ ਕਰਕੇ ਰੋਟੀ ਖਾਓ। ਪਰਦੇਸਾਂ ਦੇ ਵਿੱਚ ਤੁਸੀਂ ਬੈਠੀਆਂ ਹੋ ਤੇ ਤੁਸੀਂ ਹਲਿਆ ਹਲਿਆ ਕਰਨ ਲੱਗੇ, 2 ਮਿੰਟ ਲੱਗਦੇ ਹਵਾ ਨਿਕਲਣ ਨੂੰ, ਪਤਾ ਨਹੀਂ ਕਿਹੜੇ ਵੇਲੇ ਕਿੱਥੇ ਪਟਾਕਾ ਕਿਹਦਾ ਪੈ ਜਾਣਾ। ਕਿਹੜੀ ਸ਼ਾਬਾਸ਼ ਪਈਆਂ ਕੁੜੀਆਂ, ਕਿਹੜੀ ਸ਼ਾਬਾਸ਼ ਪਈਆਂ ਨੇ।
ਅੱਛਾ, ਬਸ ਦੋ ਕੁ ਮੇਰੇ ਆਖਰੀ ਸਵਾਲ ਨੇ। ਇੱਕ ਸੁਰਲੀਨ ਹੈਗੀ ਹੈ, ਮੇਰੇ ਖਿਆਲ ਨਾਲ ਕੈਨੇਡਾ ਦੇ ਵਿੱਚ ਰਹਿੰਦੀ ਹੈ ਕੁੜੀ। ਉਹਨੂੰ ਜਦੋਂ ਕਿਸੇ ਨੇ ਕਿਹਾ ਕਿ ਵੀ ਤੂੰ ਅਸ਼ਲੀਲ ਵੀਡੀਓ ਬਣਾਉਂਦੀ ਹੈ, ਇਹਨੂੰ ਬੰਦ ਕਰ ਦੇ, ਤੇ ਉਹਨੇ ਹਵਾਲਾ ਦਿੱਤਾ ਕਿ ਬਈ ਜਦੋਂ ਮੇਰੇ ਘਰ ਦੇ ਵਿੱਚ ਬਿਮਾਰ ਪਏ ਸੀ ਮੇਰੇ ਘਰ ਵਾਲੇ, ਮਤਲਬ ਪਰਿਵਾਰ ਦੇ ਪਏ ਸੀਗੇ, ਮੇਰੇ ਫਾਦਰ ਪਏ ਸੀਗੇ, ਉਦੋਂ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ, ਉਦੋਂ ਕਿਸੇ ਨੇ ਧੇਲਾ ਨਹੀਂ ਦਿੱਤਾ, ਤੇ ਹੁਣ ਕਹਿੰਦੇ ਕਿ ਬਈ ਕਮੈਂਟਾਂ ਦੇ ਵਿੱਚ ਆ ਕੇ ਗਿਆਨ ਚੋਦਦੇ ਨੇ, ਮੈਂ ਸ਼ਬਦ ਵਰਤਦੇ ਹੈਗਾ।
ਕਿਸੇ ਨੇ ਪੁੱਛਿਆ ਨਹੀਂ।
ਫਿਰ ਉਹ ਚੀਜ਼ ਫਿਰ ਤੁਸੀਂ ਕਿਵੇਂ ਦੇਖਦੇ ਹੋ? ਮਾਫ ਕਰਨਾ ਮੈਨੂੰ ਉਸ ਸ਼ਬਦ ਲਈ।
ਨਹੀਂ, ਉਹ ਗਿਆਨ ਤੇ ਉਹਨੇ ਕਹਿ ਤਾ, ਗਿਆਨ ਦਿੰਦੇ ਆ ਤੈਨੂੰ, ਤਾਂ ਤੂੰ ਗਿਆਨ ਵਾਲੇ ਕੰਮ ਕਰ। ਤੂੰ ਕੰਮ ਵੀ ਤੇ ਕਿਹੜੇ ਕਰਨ ਡਈ ਐ? ਜੇ ਤੇਰੇ ਘਰ ਕਿਸੇ ਨੇ ਰੋਟੀ ਨਹੀਂ ਪਾਈ ਤਾਂ ਤੂੰ ਆਹ ਕੰਮ ਕਰਕੇ ਰੋਟੀ ਪਾਣੀ ਐ? ਤੂੰ ਮਿਹਨਤ ਕਰਕੇ ਰੋਟੀ ਪਾ, ਤੂੰ ਮਿਹਨਤ ਕਰ, ਮਿਹਨਤ ਦੀ ਤੈਨੂੰ ਰੋਟੀ ਮਿਲੂਗੀ ਕਿ ਤੈਨੂੰ ਆਪਣੇ ਨੰਗ ਪੁਣੇ ਦੀ ਰੋਟੀ ਮਿਲਣੀ ਹੈ? ਨੰਗ ਪੁਣੇ ਦੀ ਰੋਟੀ ਜ਼ਿਆਦਾ ਨਹੀਂ ਮਿਲਦੀ। ਹੱਥੀਂ ਕਰਕੇ ਵੇਖੋ, ਨਾ ਕਿ ਫੋਨਾਂ ਤੇ ਡਿੰਗੇ ਸਿੱਧੇ ਕਰਕੇ ਵੇਖੋ। ਤੁਸੀਂ ਇੱਧਰੋਂ ਆਈਆਂ ਤਾਂ ਨੱਚ ਲਿਆ, ਇੱਧਰੋਂ ਆਈਆਂ ਤਾਂ ਨੱਚ ਲਿਆ, ਤੇ ਫੋਨਾਂ ਤੇ ਵੀਡੀਓ ਬਣਾ ਕੇ ਪਾ ਲਈਆਂ ਤੇ ਪੈਸੇ ਉੱਦਾਂ ਦੇ ਸਾਡੇ ਸ਼ਦਾਈ ਜਿਹੜੇ ਪਾਉਣ ਵਾਲੇ ਪੈਸੇ ਉਹਨਾਂ ਨੂੰ, ਜਿਹੜੇ ਉਹਨਾਂ ਨੂੰ ਵਿਊ ਦੇਣ ਵਾਲੇ, ਉਹ ਵੀ ਤੇ ਫਿਰ ਉੱਦਾਂ ਦੇ। ਮੈਂ ਤਾਂ ਉਹਨਾਂ ਨੂੰ ਵੀ ਇਸ ਚੀਜ਼ ਨੂੰ ਗਿਣਨੀ ਆ ਵੀ ਇੱਦਾਂ ਦੀਆਂ ਨੂੰ ਤਾਂ ਤੁਸੀਂ ਉੱਦਾਂ ਹੀ ਨਾ ਵੇਖੋ, ਤਾਂ ਕਿ ਅਗਲਿਆਂ ਦਾ ਪਾਸਾ ਰਾਹ ਬੰਦ ਹੋਵੇ ਵੀ ਸਾਨੂੰ ਕੋਈ ਨਹੀਂ ਵੇਖਦਾ, ਸਾਨੂੰ ਕੋਈ ਪਸੰਦ ਨਹੀਂ ਕਰਦਾ। ਇਹਨਾਂ ਚੀਜ਼ਾਂ ਨੂੰ ਨਾ ਪਸੰਦ ਕਰੋ, ਇਗਨੋਰ ਕਰੋ। ਸਾਰੇ ਸਾਡੇ ਮੁੰਡੇ, ਧੀਆਂ, ਭੈਣਾਂ ਸਾਰੇ ਇਗਨੋਰ ਕਰਨ, ਇਹਨਾਂ ਨੂੰ ਅਕਲ ਆ ਜਾਵੇ।
ਬਸ ਆਖਰੀ ਸਵਾਲ, ਜਦੋਂ ਤੁਸੀਂ ਆਪਣੇ ਪੰਜਾਬ ਦੀਆਂ ਕੁੜੀਆਂ, ਪੰਜਾਬ ਦੀਆਂ ਧੀਆਂ ਜੋ ਪੰਜਾਬ ਦਾ ਕਦੇ ਮਾਣ ਹੁੰਦੀਆਂ ਸੀਗੀਆਂ, ਫਿਰ ਹੁਣ ਜਦੋਂ ਤੁਸੀਂ ਇੱਦਾਂ ਦੀਆਂ ਵੀਡੀਓ ਉਹਨਾਂ ਦੀਆਂ ਦੇਖਦੇ ਹੋ, ਫਿਰ ਮਨ ਦੇ ਵਿੱਚ ਖਿਆਲ, ਆਖਰੀ ਵਾਰੀ ਪੁੱਛਣਾ, ਕੀ ਆਉਂਦਾ ਹੈ?
ਆਖਰੀ ਵਾਰ ਤੇ ਖਿਆਲ ਮੈਂ ਤੁਹਾਨੂੰ ਕਹਿੰਦੀ, ਖਿਆਲ ਤੇ ਇਹੀ ਆਉਂਦਾ ਆ ਵੀ ਇਹ ਸਾਡੇ ਸਮਾਜ ਕਿੱਧਰ ਨੂੰ ਤੁਰ ਪਿਆ, ਕੀ ਕਰਨ ਡਿਆ ਸਾਡਾ ਸਮਾਜ। ਵੀ ਇਹਨਾਂ ਨੂੰ ਚਾਹੀਦਾ ਆਪਣੀ ਹੱਕ ਦੀ ਹਲਾਲ ਦੀ ਕਮਾਈ ਖਾਣ, ਆਪਣੀ ਮਿਹਨਤ ਕਰਨ, ਮਿਹਨਤ ਕਰਕੇ ਖਾਣ, ਤਾਂ ਕਿ ਮਰਨ ਦੇ ਟਾਈਮ ਵੀ ਇਹਨਾਂ ਨੂੰ ਕੋਈ ਚੱਜ ਦੀ ਗੱਲ ਕੋਈ ਕਵੇ।
ਠੀਕ ਹੈ, ਸ਼ੁਕਰੀਆ ਜੀ, ਬਿਲਕੁਲ।